ਦੇਖੋ, ਅੱਜ ਅ, ਮਹਾਨ ਸ਼ਖਸੀਅਤ ਸਰਦਾਰ ਹਰਚੰਦ ਸਿੰਘ ਜੀ ਅ, ਲੌਂਗੋਵਾਲ, ਉਹਨਾਂ ਦੀ ਬਰਸੀ ਹੈ। ਅ, ਸੰਤਾਂ ਦੀ ਪੰਜਾਬ ਨੂੰ, ਕੌਮ ਨੂੰ, ਸਮਾਜ ਨੂੰ ਬਹੁਤ ਵੱਡੀ ਦੇਣ ਹੈ ਜਿਹੜੀ ਉਹ ਰਹੀ ਹੈ, ਜਿਹਦੀ ਅ, ਅ, ਵਜ੍ਹਾ ਕਰਕੇ ਉਹਨਾਂ ਨੇ ਆਪਣੀ ਜਾਨ ਵੀ ਨਿਛਾਵਰ ਕਰਨ ਉਹ ਪਿੱਛੇ ਨਹੀਂ ਹਟੇ ਹੈਗੇ। ਅ, ਹਰ ਸਾਲ ਦੀ ਤਰ੍ਹਾਂ ਅੱਜ ਵੀ ਅ, ਇੱਥੇ ਬਲੱਡ ਡੋਨੇਸ਼ਨ ਕੈਂਪ ਹੈ ਜਿਹੜਾ ਉਹ ਲੌਂਗੋਵਾਲ ਦੇ ਵਿੱਚ ਲਾਇਆ ਗਿਆ, ਤਾਂ ਕਿ ਜਿਸ ਇਸ਼ੂ ਨੂੰ, ਜਿਸ ਕੌਜ਼ ਨੂੰ ਉਹਨਾਂ ਦੀ ਲਾਈਫ ਸਮਰਪਿਤ ਰਹੀ ਹੈ, ਸਮਾਜ ਸੇਵਾ ਨੂੰ, ਉਸੇ ਕੌਜ਼ ਨੂੰ ਅੱਗੇ ਵਧਾਉਂਦੇ ਹੋਏ ਬਲੱਡ ਡੋਨੇਸ਼ਨ ਕੈਂਪ ਹੈ ਜਿਹੜਾ ਉਹ ਲਾਇਆ ਗਿਆ ਹੈ, ਅ, ਜਿਹਦੇ ਵਿੱਚ ਭਾਰੀ ਗਿਣਤੀ ਵਿੱਚ ਲੋਕ ਪਾਰਟਿਸਿਪੇਟ ਕਰ ਰਹੇ ਨੇ। ਮੈਂ ਸਮਝਦਾ ਕਿ ਉਹਨਾਂ ਨੂੰ ਨਮਨ ਜਿੰਨਾ ਕੀਤਾ ਜਾਵੇ, ਉਹਨਾਂ ਦੀ ਸ਼ਹਾਦਤ ਨੂੰ, ਕਿਉਂਕਿ ਹਿੰਦੂ ਸਿੱਖ ਭਾਈਚਾਰਕ ਸਾਂਝ ਨੂੰ, ਔਰ ਉਸ ਸਮੇਂ ਦੇ ਵਿੱਚ ਜਦ ਪੰਜਾਬ ਦੇ ਵਿੱਚ ਕਾਲਾ ਦੌਰ ਚੱਲ ਰਿਹਾ ਸੀਗਾ, ਅੱਗਾਂ ਲੱਗੀਆਂ ਹੋਈਆਂ ਸੀਗਾ, ਉਸ ਸਮੇਂ ਉਹਨਾਂ ਨੇ ਸ਼ਾਂਤੀ ਦਾ ਸੰਦੇਸ਼ ਜਿਹੜਾ ਉਹ ਦਿੱਤਾ ਸੀਗਾ ਤੇ ਅੱਜ ਉਹਨਾਂ ਨੂੰ ਸਮਰਪਿਤ ਹੋ ਕੇ ਅ, ਜਿਹੜਾ ਬਲੱਡ ਡੋਨੇਸ਼ਨ ਕੈਂਪ ਹੈ ਉਹ ਲਾਇਆ ਜਾ ਰਿਹਾ।
ਰਜੀਵ ਲੌਂਗੋਵਾਲ ਸਮਝੌਤੇ ਦੇ ਜਨਮਦਾਤਾ ਸੀ ਸੰਤ ਜੀ, ਤੇ ਅੱਜ ਤੁਸੀਂ ਕੀ ਸਮਝਦੇ ਹੋ, ਰਜੀਵ ਲੌਂਗੋਵਾਲ ਸਮਝੌਤੇ ਦੀ ਪੰਜਾਬ ਨੂੰ ਲੋੜ ਹੈ?
ਦੇਖੋ, ਇਸ ਤਰ੍ਹਾਂ ਕਿ ਉਹ ਅ, ਜਿਹੜਾ ਰਜੀਵ ਲੌਂਗੋਵਾਲ ਅਕੋਰਡ ਸੀਗਾ, ਉਹ ਪ੍ਰਾਇਮਰੀਲੀ ਜੇ ਮੋਟਾ-ਮੋਟਾ ਅ, ਦੇਖੀਏ ਤਾਂ ਸਟੇਟਾਂ ਨੂੰ ਵੱਧ ਅਧਿਕਾਰਾਂ ਦੀ ਗੱਲ ਸੀਗੀ। ਤੇ ਜੇ ਬਰੋਡਲੀ ਦੇਖੀਏ, ਬਾਕੀ ਬਹੁਤ- ਬਹੁਤੀਆਂ ਬਰੀਕੀਆਂ 'ਚ ਨਹੀਂ ਜਾਂਦੇ, ਅੱਜ ਤਕਰੀਬਨ ਉਸ ਗੱਲ ਨੂੰ ਪੰਤਾਲੀ ਅ, ਸਾਲ ਹੋ ਗਏ ਨੇ। ਪੰਤਾਲੀ ਸਾਲਾਂ ਦੇ ਵਿੱਚ ਜਨਰੇਸ਼ਨ ਹੈ ਜਿਹੜੀ, ਅ, ਯੁੱਗ ਨੇ ਜਿਹੜੇ ਉਹ ਬਦਲ ਜਾਂਦੇ ਨੇ। ਉਸ ਸਮੇਂ ਦੀਆਂ ਲੋੜਾਂ ਸ਼ਾਇਦ ਕੁਝ ਹੋਰ ਹੋਣਗੀਆਂ, ਅੱਜ ਦੀਆਂ ਲੋੜਾਂ ਕੁਝ ਹੋਰ ਨੇ, ਪਰ ਮੋਟਾ-ਮੋਟਾ ਜੇ ਦੇਖਿਆ ਜਾਵੇ ਤੇ ਜਿੱਥੇ ਰਾਜਾਂ ਨੂੰ ਵੱਧ ਅਧਿਕਾਰਾਂ ਦੀ ਲੋੜ ਉਸ ਸਮੇਂ ਵੀ ਸੀਗੀ ਤੇ ਅੱਜ ਵੀ ਹੈਗੀ। ਅੱਜ ਜਿਸ ਤਰੀਕੇ ਦੇ ਨਾਲ ਦੇਖ ਰਹੇ ਹਾਂ ਕਿ ਟੈਕਸਾਂ ਦਾ ਪੈਸਾ ਤਾਂ ਪੰਜਾਬ ਦੇ ਵਿੱਚੋਂ, ਪੰਜਾਬੀਆਂ ਤੋਂ, ਸਟੇਟ ਤੋਂ ਇਕੱਠਾ ਹੁੰਦਾ ਹੈ, ਤੇ ਜਦੋਂ ਉਹ ਹੱਕ ਲੈਣ ਵਾਸਤੇ ਦਿੱਲੀ ਜਾਂਦੇ ਹਾਂ ਤੇ ਉਦੋਂ ਕੇਂਦਰ ਸਰਕਾਰ ਹੈ ਜਿਹੜੀ ਉਹ ਅ, ਧੱਕਾ ਕਰਦੀ ਹੈ। ਉਹ ਪੰਜਾਬ ਦੇ ਅੱਜ ਜੇ ਮੋਟੀ ਮੋਟੀ ਗੱਲ ਕਰੀਏ, ਨੌਂ ਹਜ਼ਾਰ ਪਚਾਨਵੇਂ ਸੌ ਕਰੋੜ ਹੈ ਜਿਹੜਾ ਉਹ ਪੰਜਾਬ ਦਾ ਐਨ ਐਚ ਐਮ ਦਾ, ਆਰ ਡੀ ਐਫ ਦਾ, ਸਰਵ ਸਿੱਖਿਆ ਅਭਿਆਨ ਦਾ, ਇਹਨਾਂ ਦਾ ਰੋਕਾ ਰੋਕੀ ਖੜੀ ਹੈ। ਉਹ ਕਿਉਂ, ਕਾਹਦੇ ਵਾਸਤੇ? ਪੈਸਾ ਕਿੱਥੋਂ ਗਿਆ ਇਕੱਠਾ ਹੋ ਕੇ? ਲੋਕਾਂ ਕੋਲੋਂ। ਸੋ ਉਸ ਕਰਕੇ ਉਹਨਾਂ ਚੀਜ਼ਾਂ ਨੂੰ ਜਦੋਂ ਦੇਖਦੇ ਹਾਂ ਤੇ ਡੈਫੀਨੇਟਲੀ ਅੱਜ ਅ, ਹਰ ਸਟੇਟ ਦੇ ਹੀ ਅ, ਦੇ ਅ, ਸਟੇਟਾਂ ਨੂੰ ਵੱਧ ਅਧਿਕਾਰ ਦੇਣ ਦੀ ਗੱਲ ਹੈ ਜਿਹੜੀ ਉਹ ਹੋਣੀ ਚਾਹੀਦੀ ਹੈ।